ਹਾਂਜੀ, GURDAS VLOG channel ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਬਣਾਵਾਂਗੇ ਜੀ ਆਲੂ ਤੇ ਬਾਥੂ ਦੀ ਭੁਰਜੀ। ਭੁਰਜੀ ਬਿਲਕੁਲ ਸਿੰਪਲ ਤਰੀਕੇ ਨਾਲ ਬਣਾਵਾਂਗੇ। ਤੇ ਬਾਥੂ ਜਿਹੜਾ ਆਪਾਂ ਤੋੜ ਕੇ ਰੱਖ ਲਿਆ ਤੇ ਨਾਲ ਹੀ ਆਪਾਂ ਹੁਣ ਘਰ ਦੇ ਪੁੱਟੇ ਹੋਏ ਆਲੂ ਆ ਜਿਹੜੇ, ਇਹਨਾਂ ਵਿੱਚੋਂ ਛਾਂਟੀ ਕਰ ਲਾਂਗੇ ਜੀ। ਜਿਹੜੇ ਛੋਟੇ ਛੋਟੇ ਆਲੂ ਨੇ, ਆਪਾਂ ਇਹਨਾਂ ਦੀ ਅੱਜ ਭੁਰਜੀ ਬਣਾਵਾਂਗੇ। ਨਵੇਂ ਆਲੂਆਂ ਦੀ ਭੁਰਜੀ ਹੈ ਜਿਹੜੀ ਬਹੁਤ ਵਧੀਆ ਬਣਦੀ ਹੈ ਵਿੱਚ ਬਾਥੂ ਪਾ ਕੇ। ਤੇ ਆਲੂਆਂ ਨੂੰ ਆਪਾਂ ਥੋੜੇ ਜਿਹੇ ਲੈ ਲੈਂਦੇ ਆ ਤੇ ਫਿਰ ਆਪਾਂ ਧੋ ਕੇ ਤੁਹਾਨੂੰ ਮਿਲਦੇ ਆ। ਆਲੂਆਂ ਨੂੰ ਆਪਾਂ ਧੋ ਲਾਂਗੇ ਤੇ ਫਿਰ ਉਸ ਤੋਂ ਬਾਅਦ ਆਪਾਂ ਅਗਲੀ ਵੀਡੀਓ ਸ਼ੁਰੂ ਕਰਦੇ ਹਾਂ ਜੀ। ਕਰਾਂਗੇ ਸਾਫ਼ ਸਾਫ਼ ਕਰਕੇ ਧੋ ਕੇ ਤੇ ਫਿਰ ਆਪਾਂ ਕੱਟਾਂਗੇ। ਤੇ ਆਲੂਆਂ ਦੀ ਕਟਿੰਗ ਆਪਾਂ ਕਰਾਂਗੇ ਜੀ, ਬਿਲਕੁਲ ਦੋ ਦੋ ਪੀਸ ਆਲੂਆਂ ਦੇ ਕਰਾਂਗੇ, ਨਾ ਕੋਈ ਛਿਲਣੇ ਆਲੂ ਨਾ ਕੁਛ। ਇਹ ਜਿਹੜੇ ਨਵੇਂ ਆਲੂਆਂ ਦੀ ਭੁਰਜੀ ਜਿਹੜੀ ਬਣਦੀ ਹੈ ਨਾ, ਬਿਨਾਂ ਛਿੱਲੇ ਤੋਂ ਆਲੂਆਂ ਦੀ ਬਹੁਤ ਜ਼ਿਆਦਾ ਸਵਾਦ ਬਣਦੀ ਹੈ। ਤੇ ਆਲੂ ਨੂੰ ਆਪਾਂ ਇਸ ਤਰ੍ਹਾਂ ਦੋ ਪੀਸਾਂ ਵਿੱਚ ਕੱਟ ਕੇ ਤਿਆਰ ਕਰਾਂਗੇ। ਦੋ ਤੋਂ ਵੱਧ ਨਹੀਂ ਆਪਾਂ ਪੀਸ ਕਰਨੇ, ਸਿਰਫ ਦੋ ਦੋ ਪੀਸ ਆਪਾਂ ਸਾਰੇ ਆਲੂਆਂ ਦੇ ਕਰਾਂਗੇ। ਤੇ ਹੁਣ ਇਸੇ ਤਰ੍ਹਾਂ ਆਪਾਂ ਆਲੂ ਕੱਟ ਲੈਂਦੇ ਆ ਸਾਰੇ। ਸਰਦੀਆਂ ਤੇ ਜਾਂਦੀ ਵਾਰ ਦੇ ਬਾਥੂ ਦੀ ਆਪਾਂ ਭੁਰਜੀ ਆਪਾਂ ਬਣਾ ਕੇ ਖਾਈਏ, ਬਹੁਤ ਸਵਾਦ ਬਣਦੀ ਆ। ਤੁਸੀਂ ਵੀ ਇੱਕ ਵਾਰੀ ਜ਼ਰੂਰ ਬਣਾ ਕੇ ਖਾਇਓ। ਨਹੀਂ ਪਾਵਾਂਗੇ ਹਜੇ, ਤੇ ਜ਼ਿਆਦਾਤਰ ਜਿਹੜੀਆਂ ਕੂਲੀਆਂ ਕੂਲੀਆਂ ਡੰਡੀਆਂ ਉਹਨਾਂ ਨੂੰ ਆਪਾਂ ਕਰਾਂਗੇ। ਤੇ ਇਸੇ ਤਰ੍ਹਾਂ ਆਪਾਂ ਹੁਣ ਇਹਨੂੰ ਬਾਥੂ ਨੂੰ ਸਾਫ਼ ਕਰ ਲੈਂਦੇ ਹਾਂ। ਜਿਹੜੀ ਕੋਈ ਜ਼ਿਆਦਾ ਪੱਕੀ ਡੰਡੀ ਹੋਈ ਇਹਨਾਂ ਦੀ, ਉਹ ਨਹੀਂ ਆਪਾਂ ਪਾਉਣੀ। ਅੱਜ ਇਸ ਤਰ੍ਹਾਂ ਹੁਣ ਬਿਲਕੁਲ ਕੂਲਾ ਬਾਥੂ ਆ ਤੇ ਇਹ ਆਪਾਂ ਪਾ ਲਾਂਗੇ। ਤੇ ਜਿਹੜੀਆਂ ਇਹਨਾਂ ਦੀਆਂ ਵੱਡੀਆਂ ਡੰਡੀਆਂ ਹੋਈਆਂ, ਉਹ ਡੰਡੀਆਂ ਨੂੰ ਆਪਾਂ ਉਤਾਰ ਦਿੰਨੇ ਆ। ਤੇ ਹੁਣ ਸਾਰਾ ਬਾਥੂ ਕਰ ਲੈਂਦੇ ਆ ਜੀ ਸਾਫ਼। ਬਾਥੂ ਦੀ ਕਰ ਲੈਂਦੇ ਆ ਜੀ ਕਟਿੰਗ। ਤੇ ਕਰਦ ਨਾਲ ਆਪਾਂ ਕੱਟ ਲਾਂਗੇ, ਬਰੀਕ ਬਰੀਕ ਕੱਟ ਲਾਂਗੇ ਕਰਦ ਨਾਲ। ਬਾਥੂ ਦੀ ਭੁਰਜੀ ਜ਼ਿਆਦਾਤਰ ਸਰਦੀਆਂ ਵਿੱਚ ਹੀ ਬਣਾਈ ਜਾਂਦੀ ਹੈ, ਕਿਉਂਕਿ ਇਹ ਗਰਮ ਹੁੰਦਾ, ਇਹਦੀ ਤਸੀਰ ਥੋੜ੍ਹੀ ਜਿਹੀ ਗਰਮ ਹੁੰਦੀ ਆ ਤੇ ਇਹਦੇ ਜਿਹੜੇ ਖਾਣ ਦੇ ਬਹੁਤ ਜ਼ਿਆਦਾ ਫਾਇਦੇ ਹੁੰਦੇ ਨੇ। ਤੇ ਜ਼ਰੂਰ ਬਣਾ ਕੇ ਖਾਇਆ ਕਰੋ ਸਰਦੀਆਂ ਵਿੱਚ ਬਾਥੂ ਦੀ ਭੁਰਜੀ। ਜੇ ਬੱਚੇ ਨਹੀਂ ਖਾਂਦੇ ਤਾਂ ਤੁਸੀਂ ਆਲੂ ਵੱਧ ਪਾ ਸਕਦੇ ਹੋ, ਆਲੂ ਵੱਧ ਪਾ ਕੇ ਤੁਸੀਂ ਭੁਰਜੀ ਬਣਾ ਲਿਆ ਕਰੋ। ਬਾਥੂ ਦੀ ਕਟਿੰਗ ਆਪਾਂ ਕਰ ਲਈ ਆ ਤੇ ਹੁਣ ਚੱਲਦੇ ਆਂ ਜੀ ਚੁੱਲ੍ਹੇ ਵੱਲ, ਭੁਰਜੀ ਨੂੰ ਲਾਉਂਦੇ ਆ ਜੀ ਤੜਕਾ। ਤੜਕੇ ਦੀ ਵੀ ਤਿਆਰੀ ਆਪਾਂ ਕਰ ਲਈ ਹੈ ਪੂਰੀ। ਪਿਆਜ਼ ਕੱਟ ਲਏ ਨੇ, ਹਰੀਆਂ ਮਿਰਚਾਂ ਤੇ ਟਮਾਟਰ ਆਪਾਂ ਕੱਟਣ ਲੱਗੇ ਆ। ਤੇਲ ਪਾ ਦਾਂਗੇ ਕੜਾਈ ਵਿੱਚ ਤੇ ਅੱਜ ਆਪਾਂ ਤੜਕਾ ਲਾਵਾਂਗੇ ਜੀ ਤੇਲ ਦਾ। ਭੁਰਜੀ ਜਿਹੜੀ ਆ ਤੇਲ 'ਚ ਜਿਹੜੀ ਜ਼ਿਆਦਾ ਸਵਾਦ ਬਣਦੀ ਆ। ਤੇਲ ਨੂੰ ਹੁਣ ਚੰਗੀ ਤਰ੍ਹਾਂ ਕਰ ਲੈਂਦੇ ਆ ਗਰਮ। ਤੇਲ ਇੱਧਰ ਗਰਮ ਹੋ ਗਿਆ ਤੇ ਸਭ ਤੋਂ ਪਹਿਲਾਂ ਪਾਵਾਂਗੇ ਆਪਾਂ ਜੀਰਾ। ਜੀਰੇ ਤੋਂ ਬਾਅਦ ਪਾ ਦਾਂਗੇ ਜੀ ਪਿਆਜ਼।
ਤੇ ਨਾਲ ਹੀ ਪਾ ਦਾਂਗੇ ਹਰੀਆਂ ਮਿਰਚਾਂ। ਪਿਆਜ਼ ਨੂੰ ਆਪਾਂ ਭੁੰਨਣ ਤੋਂ ਬਾਅਦ ਫਿਰ ਇਹਨਾਂ ਵਿੱਚ ਮਸਾਲੇ ਪਾ ਕੇ ਤੇ ਫਿਰ ਉਸ ਤੋਂ ਬਾਅਦ ਆਪਾਂ ਪਾਵਾਂਗੇ ਜੀ ਟਮਾਟਰ। ਮਸਾਲਾ ਇੱਧਰ ਭੁੱਜ ਗਿਆ ਤੇ ਸਭ ਤੋਂ ਪਹਿਲਾਂ ਪਾਵਾਂਗੇ ਜੀ ਆਪਾਂ ਹਲਦੀ, ਅੱਧਾ ਚਮਚ ਹਲਦੀ ਤੇ ਸਵਾਦ ਅਨੁਸਾਰ ਲੂਣ ਤੇ ਥੋੜੀ ਜਿਹੀ ਪਾਵਾਂਗੇ ਆਪਾਂ ਲਾਲ ਮਿਰਚ ਤੇ ਚਮਚ ਦਾ ਚੌਥਾ ਹਿੱਸਾ ਪਾਵਾਂਗੇ ਆਪਾਂ ਦੇਗੀ ਮਿਰਚ ਕਲਰ ਦੇਣ ਵਾਸਤੇ। ਮਸਾਲਿਆਂ ਨੂੰ ਥੋੜਾ ਜਿਹਾ ਭੁੰਨਣ ਤੋਂ ਬਾਅਦ 2 ਸਕਿੰਟ ਤੇ ਬਾਅਦ ਨਾਲ ਹੀ ਆਪਾਂ ਪਾ ਦਾਂਗੇ ਕੱਟੇ ਹੋਏ ਟਮਾਟਰ। ਹੁਣ ਇੱਥੇ ਆਪਾਂ ਟਮਾਟਰਾਂ ਨੂੰ ਜਿਹੜਾ ਨਰਮ ਨਹੀਂ ਕਰਨਾ, ਕਿਉਂਕਿ ਨਾਲ ਦੀ ਨਾਲ ਆਪਾਂ ਹੁਣ ਇੱਥੇ ਆਲੂ ਪਾ ਦੇਣੇ ਨੇ ਤੇ ਜਿੰਨੀ ਦੇਰ ਆਲੂ ਭੁੱਜਣਗੇ ਤੇ ਉਹ ਨਾਲ ਦੀ ਨਾਲ ਹੀ ਫਿਰ ਇਹਦੇ ਵਿੱਚ ਜਿਹੜੇ ਟਮਾਟਰ ਆ ਉਹ ਆਪਣੇ ਆਪ ਹੀ ਨਰਮ ਹੋ ਜਾਣਗੇ। ਤੇ ਆਲੂਆਂ ਨੂੰ ਹੁਣ ਆਪਾਂ ਢੱਕ ਕੇ ਭੁੰਨਾਂਗੇ, ਜਲਦੀ ਸੌਫਟ ਹੋ ਜਾਣਗੇ। ਆਲੂਆਂ ਨੂੰ 2 ਮਿੰਟ ਹੋ ਗਏ ਆਪਾਂ ਢੱਕ ਕੇ ਜਿਹੜਾ ਰਿੰਨਿਆ ਸੀ ਇਹਨਾਂ ਨੂੰ, ਤੇ ਹੁਣ ਇਹਨਾਂ ਦੇ ਵਿੱਚ ਪਾ ਦਿੰਦੇ ਆ ਜੀ ਬਾਥੂ ਜਿਹੜਾ ਆਪਾਂ ਕੱਟਿਆ। ਥੋੜਾ ਥੋੜਾ ਪਾ ਕੇ ਮਿਕਸ ਕਰ ਦਾਂਗੇ, ਨਾਲ ਬਹਿ ਜਾਏਗਾ ਥੱਲੇ। ਚੰਗੀ ਤਰੀਕੇ ਨਾਲ ਹਿਲਾ ਕੇ ਚੰਗੀ ਮਿਕਸ ਕਰ ਦਾਂਗੇ ਤੇ ਫਿਰ ਆਪਾਂ ਢੱਕ ਦਾਂਗੇ ਇਹਨੂੰ 2 ਮਿੰਟ। ਬਾਥੂ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਿੱਤਾ ਤੇ ਹੁਣ ਇਹਨੂੰ ਆਪਾਂ 2-3 ਮਿੰਟ ਆਪਾਂ ਢੱਕ ਕੇ ਬਣਾਵਾਂਗੇ।
ਭੁਰਜੀ ਨੂੰ ਆਪਾਂ ਇੱਕ ਵਾਰੀ ਵੇਖ ਲੈਂਦੇ ਹਾਂ ਜੀ। ਤੇ ਤੁਸੀਂ ਦੇਖ ਸਕਦੇ ਹੋ ਵੀ ਭੁਰਜੀ ਆਪਣੀ ਜਿਹੜੀ ਆਲੂ ਤੇ ਬਾਥੂ ਦੀ ਬਿਲਕੁਲ ਬਣ ਕੇ ਹੋ ਗਈ ਜੇ ਤਿਆਰ, ਤੇ ਆਲੂ ਵੀ ਪੂਰੇ ਤਰੀਕੇ ਨਾਲ ਸੌਫਟ ਹੋ ਗਏ ਨੇ। ਆ ਤੁਸੀਂ ਦੇਖ ਸਕਦੇ ਹੋ ਕਿ ਆਲੂ ਵੀ ਟੁੱਟ ਗਏ ਨੇ ਆਪਣੇ। ਤੇ ਹੁਣ ਆਪਾਂ ਇਹਨੂੰ ਉਤਾਰ ਕੇ ਥੱਲੇ ਤੇ ਆਪਾਂ ਇੱਕ ਭਾਂਡੇ ਵਿੱਚ ਪਾ ਕੇ ਸਰਵ ਕਰਦੇ ਹਾਂ। ਵਧੀਆ ਭੁਰਜੀ ਬਣੀ ਹੈ ਤੇ ਕਲਰ ਵੀ ਭੁਰਜੀ ਦਾ ਬਹੁਤ ਸੋਹਣਾ ਆਇਆ। ਤੁਸੀਂ ਚਾਹੋ ਤੇ ਇੱਥੇ ਆਲੂ ਤੁਸੀਂ ਵੱਧ ਵੀ ਪਾ ਸਕਦੇ ਹੋ, ਘੱਟ ਵੀ ਪਾ ਸਕਦੇ ਹੋ। ਤੇ ਨਿਰੇ ਬਾਥੂ ਦੀ ਵੀ ਭੁਰਜੀ ਨੂੰ ਤੁਸੀਂ ਬਣਾ ਕੇ ਤਿਆਰ ਕਰ ਸਕਦੇ ਹੋ। ਇਹਨੂੰ ਤੁਸੀਂ ਰੋਟੀ ਨਾਲ ਖਾਓ, ਚਾਹੇ ਪਰੌਂਠੀ ਨਾਲ ਖਾਓ, ਸਾਦੀ ਨਾਲ, ਕਿਸੇ ਵੀ ਚੀਜ਼ ਨਾਲ ਖਾਓ, ਚੌਲਾਂ ਨਾਲ ਵੀ ਬਹੁਤ ਸਵਾਦ ਲੱਗਦੀ ਹੈ। ਤੇ ਜੇਕਰ ਅੱਜ ਦੀ ਰੈਸਪੀ ਤੁਹਾਨੂੰ ਵਧੀਆ ਲੱਗੇ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ, ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ।